ਇਹੀ ਅਮਨ ਜੀ ਨਹਿਰ ਦੇ ਕਿਨਾਰੇ ਹਨਾ, ਆਹ ਥੋੜਾ ਜਿਹਾ ਮਤਲਬ ਕਿ ਇਹਨੂੰ ਮੋਡੀਫਾਈ ਕੀਤਾ ਜਾਵੇ ਹਨਾ, ਕਿੰਨਾ ਸੋਹਣਾ ਬਣ ਜੇ ਹਨਾ। ਇੱਥੇ ਮਤਲਬ ਪੱਥਰ ਵਗੈਰਾ ਰੱਖੇ ਜਾਣ ਹਨਾ, ਤੇ ਫਰਵਾਹੀ ਦੀਆਂ ਨਾ ਸਾਰੀਆਂ ਲੇਡੀਜ਼ ਸ਼ਾਮ ਨੂੰ ਵਿਚਾਰੀਆਂ ਆ ਜਾ ਕਰਨ ਹਨਾ ਇੱਥੇ, ਹੋਰ ਤਾਂ ਕਿਤੇ ਜਾ ਨਹੀਂ ਸਕਦੀਆਂ, ਇੱਥੇ ਨਹਿਰ ਦੇ ਕੰਢੇ ਆ ਜਾ ਕਰਨ।
ਸਹੀ ਗੱਲ ਆ।
ਚੰਡੀਗੜ੍ਹ ਵੀ ਐਂ ਬਣਿਆ ਹੋਇਆ, ਉੱਥੇ ਐਂ ਆ ਸਾਰਾ।
ਚੰਡੀਗੜ੍ਹ ਵੀ ਆਪਣੇ ਪਿੰਡ ਦੀ ਨਹਿਰ ਆ ਜਿਹੜੀ,
ਇਸ ਵੇਲੇ ਇੰਨਾ ਰਿਲੈਕਸਿੰਗ, ਸਾਰੇ ਲੋਕ ਜਿੰਨੇ ਵੀ ਤੁਰਦੇ ਫਿਰਦੇ ਨੇ, ਵਧੀਆ ਵਾਕ ਕਰਦੇ ਨੇ ਸਾਰਾ।
ਦੇਖ ਆਪਣੀ ਨਹਿਰ 'ਤੇ ਵੀ ਆਉਂਦੇ ਨੇ ਲੋਕ। ਇਹ ਨੈਚੁਰਲ ਆ, ਉਹ ਬਣਾਇਆ ਗਿਆ।
ਹਾਂ, ਆਪਣੀ ਨਹਿਰ ਤੇ। ਹਾਂ, ਉਹ ਬਣਾਇਆ ਗਿਆ, ਇਹ ਨੈਚੁਰਲ ਹੈ।
ਇਹ ਹੈਗਾ ਕਿੱਥੇ ਇਹਨਾਂ ਚੀਜ਼ਾਂ 'ਚ।
ਹਾਂ, ਇਹ ਵਧੀਆ, ਸਹੀ ਗੱਲ ਆ। ਪਾਣੀ ਬਹੁਤ ਵਧੀਆ ਲੱਗਦਾ ਨਾ, ਪਾਣੀ ਪਾਣੀ ਹਨਾ ਇਕੱਠਾ ਵਧੀਆ ਲੱਗਦਾ ਨਾ ਅਮਨ।
ਵਧੀਆ ਲੱਗਦਾ।
ਜਿਵੇਂ ਉਹ ਟਿਊਬਵੈੱਲ ਚੱਲਦਾ ਹੁੰਦਾ, ਉਹ ਵੀ ਵਧੀਆ ਲੱਗਦਾ ਹੁੰਦਾ ਹਨਾ, ਕਿੰਨਾ ਪਾਣੀ ਡਿੱਗੀ ਜਾਂਦਾ, ਆਈ ਜਾਂਦਾ ਪਾਣੀ, ਵਧੀਆ ਲੱਗਦਾ।
ਇਹ ਨਹਿਰ ਵੀ ਕਿਸੇ ਕਿਸੇ ਪਿੰਡ ਵਿੱਚੋਂ ਹੀ ਲੰਘਦੀ ਆ।
ਹਾਂ ਨਾ,
ਆਪਣਾ ਪਿੰਡ ਖਾਸ ਆ, ਇਸ ਲਈ ਲੰਘਦੀ ਆ।
ਸਹੀ ਗੱਲ ਆ। ਨਹੀਂ, ਸੋਹਣਾ ਆਪਣਾ ਪਿੰਡ, ਜੇ ਹੁਣ ਆਪਾਂ ਆਲ ਓਵਰ ਪੂਰੀ ਇਹਦੀ ਬਣਾਉਣਾ ਹੋਵੇ ਵਿਊ, ਬਹੁਤ ਸੋਹਣਾ ਲੱਗਦਾ ਗਾ, ਵਧੀਆ।
ਹਾਂ, ਹੋਰ
ਠੀਕ ਆ, ਓਕੇ ਆ, ਮਤਲਬ ਇੰਨਾ ਵੀ ਐ ਨਹੀਂ ਹੈਗਾ ਵੀ ਕੋਈ ਚੀਜ਼ ਨਾ ਹੋਵੇ। ਬੈਂਕ ਹੈਗੀ ਆਪਣੇ ਭਲਾ?
ਬੈਂਕ ਨਹੀਂ ਹੈਗੀ।
ਲੈ ਕੱਢਤੀ ਨਾ ਗਲਤੀ ਤੇਰੇ ਪਿੰਡ ਚ ਅਮਨ।
ਉਹ ਆਏਂ ਆ ਨਾ, ਆਪਣਾ ਪਿੰਡ ਆ ਤਾਂ ਸੋਹਣਾ ਲੱਗਦਾ ਸੀ ਆਪਾਂ ਨੂੰ।
ਹਾਂ, ਜਦੋਂ ਬੈਂਕ ਹੀ ਨਹੀਂ ਹੈਗੀ ਫਿਰ ਹੁਣ ਕੀ ਸੋਹਣਾ ਹੋਇਆ। ਬੰਦਾ ਪੈਸੇ ਨਹੀਂ ਕਢਾ ਸਕਦਾ, ਪੈਸੇ ਜਮ੍ਹਾਂ ਨਹੀਂ ਕਰਾ ਸਕਦਾ, ਪੈਸੇ ਤੋਂ ਬਿਨਾਂ ਗੱਲ ਨਹੀਂ ਚੱਲਦੀ।
ਬੈਂਕ ਆਇਆ ਨਾ, ਪਿੰਡ ਛੋਟਾ, ਐਨੀ ਜਨਰੇਸ਼ਨ ਨਹੀਂ ਹੈਗੀ।
ਹੂੰ
ਜੇ ਜ਼ਿਆਦਾ ਵੱਡਾ ਹੋਵੇ ਫਿਰ ਲੋਕ ਬਣਾ ਲੈਣਾ।
ਹਾਂ, ਜਿਵੇਂ ਸਾਡੇ ਉੱਥੇ ਬੈਂਕ ਸੀਗੀ, ਉੱਥੇ ਦੋ ਦੋ ਪਿੰਡਾਂ ਦੇ ਹੋਰ ਲੋਕ ਵੀ ਆ ਜਾਂਦੇ ਸੀਗੇ, ਜਿਹੜੀ ਬੈਂਕ ਸੀ।
ਆਪਣੇ ਫਿਰ ਹੈਗੀ ਆ ਨਾ ਨੇੜੇ ਫਾਫੜੇ, ਆਪਣੇ ਪਿੰਡ ਦੇ ਲੋਕ ਆ ਜਿਹੜੇ ਫਾਫੜੇ ਜਾਂਦੇ ਆ, ਫਾਫੜੇ ਭਾਈ ਕੇ ਆਲੇ ਦੁਆਲੇ ਪਿੰਡਾਂ ਨੂੰ।
ਹੂੰ, ਸਹੀ ਗੱਲ ਹੈ।
ਉਹ ਪਿੰਡ ਫਿਰ ਵੱਡਾ ਆਪਣੇ ਨਾਲੋਂ, ਉੱਥੇ ਬਣੀ ਹੋਈ ਆ।
ਹਾਂ ਹਾਂ, ਉਹ ਤਾਂ ਬਹੁਤ ਵੱਡਾ ਪਿੰਡ। ਸਹੀ ਗੱਲ।
ਹੁਣ ਦੇਖ ਲਓ ਜੇ ਤੁਸੀਂ ਰੌਲਾ ਪਾ ਕੇ ਇੱਥੇ ਲਿਆਉਣੀ ਚਕਾ ਕੇ।
ਆਪਾਂ ਚੱਲ ਹੀ ਵੜਦੇ ਹਾਂ ਫਿਰ।
ਕੁਛ ਆਪਾਂ ਨੂੰ ਥੋੜਾ ਜਿਹਾ ਐਂ ਆ, ਆਪਣੇ ਪਿੰਡ ਨੂੰ ਭਿੱਖੀ ਵੀ ਨੇੜੇ ਆ, 10 ਮਿੰਟ ਦਾ ਰਸਤਾ।
ਹੂੰ, ਸਾਰੇ ਭਿੱਖੀ ਭਿੱਖੀ ਵਾਧੂ ਬੈਂਕਾਂ ਤੇ ਬੈਂਕ ਵੀ ਨੇ।
ਜਿੱਥੇ ਹੈਗੀਆਂ ਨੇ ਬੈਂਕਾਂ। ਵੀ ਹੁਣ ਫਰਮਾਹੀ ਤੇ ਭਿੱਖੀ ਨਾਲ ਹੀ ਰਲਿਆ ਪਿਆ।
ਹੂੰ, ਨਾਲ ਹੀ ਰਲਿਆ, ਸਹੀ ਗੱਲ ਆ।
ਹਾਂ,
ਮੈਨੂੰ ਲੱਗਦਾ 4-5 ਸਾਲਾਂ ਚ ਅਮਨ ਹੋਰ ਘਰ ਪੈ ਗਏ ਜਮੀ, ਮਤਲਬ ਹਨਾ ਗੈਪ ਜਮੀ ਘੱਟ ਜੂਗਾ ਨਾ।
ਵਾਧੂ ਹਾਂ। ਬਸ ਉਹ ਮੇਨ ਰੋਡ ਤੇ ਚੜ੍ਹਦੇ ਆ, ਭਿੱਖੀ ਦੇ ਪੈਣੇ ਸ਼ੁਰੂ ਹੋ ਜਾਂਦੇ ਨੇ, ਫਿਰ ਤਾਂ ਕਰਕੇ।
ਮੇਨ ਤੇ, ਹਾਂ ਸਹੀ ਗੱਲ ਆ। ਭਿੱਖੀ ਤੇ ਫਰਵਾਹੀ ਹੈ ਨਾ ਇਕੱਠੀ, ਮਤਲਬ ਜੁੜਨ ਵਾਲਾ ਕੰਮ ਹੀ ਹੋਇਆ ਪਿਆ ਹੈਗਾ।
ਹਮ।
ਦੇਖੀ ਇੱਥੇ ਕਿੰਨਾ ਵਧੀਆ ਏ, ਠੰਡੀ ਠੰਡੀ ਹਵਾ ਹੈ ਨਾ। Wow, wonderful view. ਇੱਧਰ ਵੀ ਹੈ ਨਾ, ਥੱਲੇ ਉਹ ਨੀਵੇਂ ਜਿਹੇ ਖੇਤ ਕਿੰਨੇ ਘੈਂਟ ਲੱਗਦੇ ਆ ਨਾ। ਪਾਣੀ ਹੈ ਨਾ, ਟੂਣਾ ਵਾਲਾ ਤੇਰੇ ਤੇ ਪਾਣੀ ਪਾਣੀ ਵਿਚਾਰਾ ਹਜੇ ਫੇਰ ਵੀ ਸੁੱਖ ਨਾਲ ਪਵਿੱਤਰ ਰਹਿੰਦਾ ਹੈਗਾ।
ਪਰ ਇਹ
ਇੱਕਾ ਦੁੱਕਾ ਬੰਦਾ ਟੂਣਾ ਇੱਥੇ ਕਰਕੇ ਹੀ ਜਾਂਦਾ। ਇੱਕ ਇਹਨਾਂ ਪਿੱਪਲਾਂ ਥੱਲੇ ਵੀ ਬਹੁਤ ਟੂਣੇ ਹੁੰਦੇ ਆ ਅਮਨ ਇੱਥੇ। ਉਹ ਦੇਖੋ ਪਿਆ ਹੋਏ ਪਏ, ਉਹ ਵੀ ਲਾਲ ਦੇ
ਹਮ ਲੋਕ ਬਸ ਟਾਲੇ ਕਰ ਜਾਂਦੇ ਆ।
ਟਾਲੇ। ਹਾਂ, ਉਹ ਦੇਖ ਵੀ
ਲੋਕ ਆਪਦਾ ਜਿਹੜਾ ਗ੍ਰਹਿ ਆ ਉਹ ਲਾ ਕੇ ਜਾਂਦੇ ਆ, ਠੀਕ ਹੈ, ਢਾਲਾ ਲਾ ਕੇ ਜਾਂਦੇ ਆ।
ਗ੍ਰਹਿ ਕੀ? ਕਿਹੜਾ ਗ੍ਰਹਿ ਲਾ ਕੇ ਜਾਂਦੇ ਆ?
ਆਪਾਂ ਨੂੰ ਐ ਹੋ ਜਾਂਦਾ ਵੀ ਟੂਣਾ ਕਰਤਾ।
ਹਾਂ, ਲੋਕ ਆਪਦੇ ਉਹ ਮਨ ਦੀ ਟੈਨਸ਼ਨ ਉਹੀ ਦੂਰ ਕਰ ਲਿਆ ਕਰਨ ਇੱਥੇ ਗੇੜੇ ਦੇ ਕੇ ਚਾਰ।
ਆਪਣੀ ਹਾਂ, ਉਹ ਆਪਦੀ ਬਸ ਦੂਰ। ਫਿਰ ਇਹ ਹੁਣ ਉਹਨਾਂ ਨੂੰ ਕੌਣ ਸਮਝਾਵੇ? ਕੀ ਪਤਾ ਉਹ ਬਹਾਨੇ ਨਾਲ ਉਹਨਾਂ ਨੂੰ ਤੁਰਨ ਨਾ ਦਿੰਦੇ ਹੁਣ, ਕਰਦੇ ਉਹ ਟੂਣਾ ਕਰਦੇ ਬਹਾਨੇ ਨਾਲ
ਹਾਂ ਹਾਂ, ਵੀ ਟੂਣਾ ਕਰਨ ਜਾਣਾ ਹਨਾ, ਇਹ ਵੀ ਸਹੀ ਹੈ ਗੱਲ।
ਆਪਾਂ ਵੀ।
ਹਾਂ, ਵੀ ਤਰੀਕਾ ਕਰਨਾ ਪੈਂਦਾ ਹਨਾ।
ਪਰ ਬੁੜੀਆਂ।